ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਓਵਰਫਲੋ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਇਲਾਕਾ ਵਾਸੀ ਕਾਫੀ ਪਰੇਸ਼ਾਨ ਨੇ। ਉੱਥੇ ਦੱਸ ਦਈਏ ਕਿ ਵਾਰਡ ਦੇ ਵਿੱਚ ਐਮਸੀ ਦੇ ਵੱਲੋਂ ਮੀਡੀਆ ਦਾ ਗੱਲਬਾਤ ਕਰਦਿਆਂ ਗੱਲ ਆਖੀ ਗਈ ਹੈ ਕਿ ਉਹਨਾਂ ਦੇ ਵੱਲੋਂ ਇਹ ਸੀਵਰੇਜ ਦਾ ਜਿਹੜਾ ਪ੍ਰੋਜੈਕਟ ਹੈ ਪਾਸ ਕਰਵਾਇਆ ਗਿਆ ਸੀ ਤੇ ਹੁਣ ਜਿਹੜਾ ਸੀਵਰੇਜ ਹੈ ਉਹ ਪਾਇਆ ਤਾਂ ਜਾ ਰਿਹਾ, ਪਰ ਚੌਂਕ ਤੱਕ ਇਸ ਸੀਵਰੇਜ ਨੂੰ ਪਾਉਣ ਦੀ ਮੰਗ ਕੀਤੀ ਗਈ ਸੀ, ਜੋ ਕਿ ਉੱਥੇ ਤੱਕ ਹੁਣ ਨਹੀਂ ਪਾਇਆ ਜਾ ਰਿਹਾ। ਉਹਨਾਂ ਦਾ ਕਹਿਣਾ ਕਿ ਇਸ ਬਾਬਤ ਕਈ ਵਾਰ ਉਹਨਾਂ ਹਾਊਸ ਦੀਆਂ ਮੀਟਿੰਗਾਂ ਦੇ ਵਿੱਚ ਵੀ ਆਖਿਆ ਹੈ, ਪਰ ਅਸ- ਉਹਨਾਂ ਦਾ ਇਹ ਕਹਿਣਾ ਕਿ ਜਿਹੜਾ ਸਰਕਾਰੀ ਖਜ਼ਾਨਾ ਉਹ ਖਾਲੀ ਹੁੰਦਾ ਜਾ ਰਿਹਾ, ਜਿਸ ਦੇ ਚੱਲਦਿਆਂ ਕਿ ਵਿਕਾਸ ਕਾਰਜ ਰੁਕੇ ਪਏ ਨੇ। ਪਿੰਡਾਂ ਦੇ ਪਿੰਡਾਂ ਦੇ ਵਿੱਚ ਜਿਹੜਾ ਓਵਰਫਲੋ ਪਾਣੀ ਨਜ਼ਰ ਆ ਰਿਹਾ, ਇਸ ਦੇ ਨਾਲ ਸੀਵਰੇਜ ਦੀ ਕਾਫੀ ਸਮੱਸਿਆ ਬਣੀ ਹੋਈ ਹੈ, ਪਰ ਸਰਕਾਰ ਇਸ ਤੇ ਕੋਈ ਧਿਆਨ ਨਹੀਂ ਦੇ ਰਹੀ। ਇਸੇ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਉਹ ਮੰਗ ਕਰਦੇ ਨੇ ਕਿ ਭਾਵੇਂ ਸੀਐਮ ਸਾਹਿਬ ਖੁਦ ਆ ਕੇ ਇਸ ਦਾ ਉਦਘਾਟਨ ਕਰਨ, ਪਰ ਜਿਹੜੇ ਕੰਮ ਨੇ ਇੱਕ ਕਰੋੜ ਦੇ ਵਿਕਾਸ ਕਾਰਜ ਇੱਥੇ ਰੁਕੇ ਪਏ ਨੇ, ਉਹਨਾਂ ਵਿਕਾਸ ਕਾਰਜਾਂ ਨੂੰ ਸ਼ੁਰੂ ਕੀਤਾ ਜਾਵੇ। ਤੇ ਉਹਨਾਂ ਦਾ ਕਹਿਣਾ ਕਿ ਜਿਹੜੇ ਐਕਸੀਅਨ ਸਾਹਿਬ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਗਿੱਦੜਬਾਹਾ ਇਲੈਕਸ਼ਨ ਦੇ ਕਰਕੇ ਉੱਧਰ ਬਿਜ਼ੀ ਚੱਲਦੇ ਨੇ, ਜਿਸ ਕਰਕੇ ਕਿ ਕਾਫੀ ਪਰੇਸ਼ਾਨੀ ਇੱਥੇ ਲੋਕਾਂ ਨੂੰ ਝੱਲਣੀ ਪੈ ਰਹੀ ਹੈ।
ਹਾਂਜੀ, ਕੀ ਨਾਮ ਹੈ ਜੀ?
ਰੀਤੂ ਵਾਲਾ ਜੀ ਮੇਰਾ ਨਾਮ।
ਇਹ ਕਿਹੜਾ ਮਹੱਲਾ ਹੈ?
ਬੀੜ ਰੋਡ ਔਰ ਨਿਊ ਔਲਖ ਨਗਰ, ਗਲੀ ਨੰਬਰ ਤਿੰਨ ਦੇ ਰਹਿਣ ਵਾਲੇ ਹਾਂ ਅਸੀਂ।
ਤੇ ਕੀ ਮਾਮਲਾ ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਮੇਰੀ- ਸਾਡੀ ਮੰਗ ਸੀਵਰੇਜ ਦੀ ਹੈ ਜੀ। ਪੰਜਾਬ ਸਰਕਾਰ ਨੂੰ ਸਾਡੀ ਬੇਨਤੀ ਹੈ ਕਿ ਸਾਡੇ ਗਲੀਆਂ ਵਿੱਚ ਸੀਵਰੇਜ ਪਾਇਆ ਜਾਵੇ, ਸਾਡੇ ਮੇਨ ਰੋਡ ਦੇ ਵਿੱਚ ਸੀਵਰੇਜ ਪਾਇਆ ਜਾਵੇ। ਸਾਨੂੰ ਸੀਵਰੇਜ ਕਰਕੇ ਬਹੁਤ ਪ੍ਰੋਬਲਮ ਆ ਰਹੀ ਆ। ਨਾ ਸੀਵਰੇਜ ਹੋਣ ਕਰਕੇ ਸਾਡੇ ਗਲੀਆਂ ਸੜਕਾਂ ਦੇ ਵਿੱਚ ਬਹੁਤ ਗੰਦਗੀ ਵਾਲਾ ਪਾਣੀ ਖੜਿਆ ਹੁੰਦਾ ਤੇ ਸਾਡੇ ਬੱਚਿਆਂ ਨੂੰ ਬ- ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ। ਸੁਬਾਹ ਅਸੀਂ ਜਦੋਂ ਬੱਚਿਆਂ ਨੂੰ ਛੱਡਣ ਜਾਂਦੇ, ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ, ਸਾਡੇ ਬੱਚੇ ਉਸ ਗੰਦੇ ਪਾਣੀ ਦੇ ਵਿੱਚ ਡਿੱਗਦੇ ਨੇ।
ਸਰਕਾਰ ਵੱਲੋਂ ਤਾਂ ਪਹਿਲਾਂ ਵਾਅਦੇ ਕੀਤੇ ਗਏ ਸੀ ਬਣਨ ਤੋਂ ਪਹਿਲਾਂ ਵੀ।
ਸਰਕਾਰ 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 ਉਹਨਾਂ ਨੇ ਬਹੁਤ ਸਾਡੇ ਨਾਲ ਵਾਅਦੇ ਕੀਤੇ, ਸਾਡੇ ਤੋਂ ਮਿੱਠੀਆਂ ਮਿੱਠੀਆਂ ਮਾਰ ਕੇ ਸਾਡੇ ਤੋਂ ਵੋਟਾਂ ਪਵਾਈਆਂ ਜਾਂਦੀਆਂ। ਜਦੋਂ ਅਸੀਂ ਉਹਨਾਂ ਨੂੰ ਕੰਮ ਕਹਿੰਦੇ, ਫਿਰ ਉਹ ਕਹਿੰਦੇ ਸਾਨੂੰ ਤਾਂ ਇਸ ਬਾਰੇ ਪਤਾ ਨਹੀਂ, ਸਾਡੀ ਤਾਂ ਇੱਥੇ ਡਿਊਟੀ ਨਹੀਂ। ਸਾਨੂੰ ਸੌ ਸੌ ਬਹਾਨੇ ਲਾ ਕੇ ਸਾਨੂੰ ਉੱਥੇ ਗੇੜੀਆਂ ਲਵਾਉਂਦੇ ਰਹਿੰਦੇ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਸਾ- ਸਾਡੀ ਸਰਕਾਰ ਨੂੰ ਇਹੀ ਬੇਨਤੀ ਆ, ਜੇ ਸਾਡੇ ਤੋਂ ਵੋਟਾਂ ਲੈਣੀਆਂ ਤਾਂ ਸਾਡਾ ਕੰਮ ਵੀ ਕੀਤਾ ਜਾਵੇ, ਨਹੀਂ ਸਾਡੇ ਘਰ ਘਰ ਵਿੱਚ ਵੋਟਾਂ ਲੈਣ ਦੀ ਕੋਈ ਲੋੜ ਨਹੀਂ ਸਰਕਾਰ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੂਰਜ ਮੱਲ ਮੇਰਾ ਨਾਮ ਹੈ ਜੀ।
ਕਿਹੜਾ ਮਹੱਲਾ ਹੈ?
ਬੀੜ ਰੋਡ ਦਾ ਬਸ- ਬਸਿੰਦਾ ਮੈਂ ਰਹਿਣ ਵਾਲਾ ਜੀ।
ਕੀ ਮਸਲਾ ਹੋਇਆ?
ਸਰ, ਮਸਲਾ ਇਹ ਹੈ ਜੀ, ਕਾਫੀ ਸਮੇਂ ਤੋਂ ਇੱਥੇ ਸੀਵਰੇਜ ਦੀ ਸਮੱਸਿਆ ਸੀਗੀ। ਹਾਊਸ ਦੇ ਵਿੱਚ ਐਮਸੀਆਂ ਨੇ ਮੁੱਦਾ ਉਠਾਇਆ ਸੀ ਸੀਵਰ ਪਾਇਆ ਜਾਵੇ। ਸੀਵਰ ਦਾ ਜਿਹੜਾ ਐਸਟੀਮੇਟ ਸੱਤ ਸੌ ਮੀਟਰ ਦਾ ਪਾਸ ਹੋਇਆ ਸੀਗਾ, ਜੋ ਕਿ ਦੋ ਨੰਬਰ ਗੇਟ ਤੱਕ ਜਾਣਾ ਸੀਗਾ, ਪਰ ਮੌਜੂਦਾ ਸਰਕਾਰ ਨੇ ਪਤਾ ਨਹੀਂ ਰੱਬ ਜਾਣਦਾ ਕੀ ਕੀਤਾ, ਇਹ ਇੱਕ ਨੰਬਰ ਗੇਟ ਤੱਕ ਯਾਨੀ ਕਿ ਤਿੰਨ ਸੌ ਮੀਟਰ ਤੱਕ ਸੀਵਰ ਨੂੰ ਬੰਦ ਕੀਤਾ ਜਾ ਰਿਹਾ, ਸਿਰਫ ਮੇਨ ਰੋਡ ਤੱਕ। ਸੱਜੇ ਖੱਬੇ ਗਲੀਆਂ ਵਿੱਚ ਲੋਕ ਰਹਿੰਦੇ ਨੇ, ਜਿਹੜੇ ਕਿ ਮਤਲਬ ਹਾਊਸ ਟੈਕਸ ਦਿੰਦੇ ਨੇ, ਐਨਓਸੀ ਪਾਸ ਨੇ, ਸਾਰਾ ਕੁਝ, ਨਕਸ਼ੇ ਫੀਸਾਂ ਭਰੀਆਂ ਹੋਈਆਂ, ਉਹਨਾਂ ਨੂੰ ਅਣਦੇਖਾ ਕੀਤਾ ਗਿਆ ਹੈਗਾ। ਹੁਣ ਔਲਖ ਸਾਹਿਬ ਖੜੇ ਨੇ, ਐਮਸੀ ਸਾਹਿਬ ਪਹਿਲਾਂ ਆਤਮਾ ਸਿੰਘ ਜੀ ਵੀ ਆ ਕੇ ਗਏ ਨੇਗੇ, ਵੀ ਕਹਿਣ ਤੋਂ ਭਾਵ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਇੱਥੇ ਸਾਡੀ ਸੀਵਰ ਦੀ। ਅਸੀਂ ਇਸ ਕਰਕੇ ਇੱਥੇ ਧਰਨਾ ਲਾਇਆ ਵੀ ਸੀਵਰ ਨੂੰ ਛੱਬੀ ਨੰਬਰ ਗਲੀ ਤੱਕ, ਸੱਜੇ ਖੱਬੇ ਤੱਕ ਸਾਰੇ ਕਿਤੇ ਲੈ ਆਇਆ ਜਾਵੇ।
ਜੇਕਰ ਨਹੀਂ ਲਿਆ ਜਾਊਗਾ, ਇਹ ਜਿਹੜਾ ਤੁਹਾਡਾ ਧਰਨਾ ਹੈਗਾ, ਇਹ ਤਿੱਖੇ ਪੱਧਰ ਨਾਲ ਚਲਾਵਾਂਗੇ ਇਹਨੂੰ। ਤੇ ਸਾਡੀ ਇਹੀ ਪ੍ਰਸ਼ਾਸਨ ਨੂੰ ਮੰਗ ਹੈ ਵੀ ਸਾਡੀ ਸੁਣਵਾਈ ਕੀਤੀ ਜਾਵੇ, ਸਾਨੂੰ ਮਜਬੂਰ ਨਾ ਕੀਤਾ ਜਾਵੇ।
ਜੇ ਦੇਖਿਆ ਜਾਏ ਤਾਂ ਮਗਲੀਆਂ ਗਲੀਆਂ 'ਚ ਵੀ ਪਾਣੀ ਬਹੁਤ ਬੁਰਾ ਹਾਲ ਹੈ।
ਜੀ ਜੀ ਸਾਰੇ ਸ਼ਹਿਰ ਦੇ ਵਿੱਚ, ਬਠਿੰਡਾ ਸ਼ਹਿਰ ਦੇ ਵਿੱਚ ਬੁਰਾ ਹਾਲ ਹੈ ਜੀ। ਤਰਵੈਣੀ ਕੋਲੇ ਕੰਮ ਸੀਗਾ, ਲੋਕਾਂ ਨੇ ਵੋਟਾਂ ਪਾਤੀਆਂ, ਪਰ ਕਿ ਕੰਮ ਕੋਈ ਹੋਇਆ ਨਹੀਂਗਾ। ਲੋਕ ਅੱਜ ਪਛਤਾ ਰਹੇ ਨੇਗੇ ਜੀ। ਸਾਡੀ ਤਾਂ ਇਹੀ ਬੇਨਤੀ ਹੈਗੀ ਵੀ ਟਾਈਮ ਪਿਆ ਹਜੇ, ਲੋਕਾਂ ਦੀ ਸੁਣਵਾਈ ਕੀਤੀ ਜਾਵੇ ਤਾਂ ਜੋ ਲੋਕ ਖੁਸ਼ ਹੋ ਸਕਣ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਅ, ਸੁਖਰਾਜ ਔਲਖ ਜੀ, ਐਮਸੀ ਵਾਰਡ ਨੰਬਰ ਬਿਆਲੀ।
ਕੀ ਮਸਲਾ ਹੋਏਗਾ ਅੱਜ ਜਿਹੜਾ ਧਰਨਾ ਪ੍ਰਦਰਸ਼ਨ?
ਅ, ਸਭ ਇਹ ਨਾ ਅ, ਸੀਵਰੇਜ ਜਿਹੜਾ ਸੀਗਾ, ਇਹ ਪਾਸ ਅੱਜ ਤੋਂ ਸਾਲ ਪਹਿਲਾਂ ਅਸੀਂ ਹਾਊਸ ਦੀ ਮੀਟਿੰਗ 'ਚ ਪਾਸ ਕਰਕੇ ਅ, ਜਿਹੜਾ ਦ- ਅ, ਜਿਹੜਾ ਐਸਡੀਓ ਸਾਹਿਬ ਸੀ, ਉਹਨਾਂ ਨੂੰ ਵੀ ਮੌਕਾ ਦਿਖਾਇਆ ਵੀ ਆਹ ਜਿਹੜਾ ਹੈਗਾ ਗਲੀ ਆਪਣਾ ਜਿਹੜਾ ਆਤਮਾ ਇਨਕਲੇਵ ਦਾ ਦੂਜਾ ਗੇਟ ਆ ਉੱਥੋਂ ਤੱਕ। ਚਲੋ ਹੁਣ ਉਦੋਂ ਬਾਅਦ ਬਹੁਤ ਸਾਰੀ ਆਬਾਦੀ ਹੋ ਗਈ, ਅਸੀਂ ਤਾਂ ਇਹ ਕਹਿੰਦੇ ਆ ਵੀ ਇਹ ਚੌਂਕ ਤੱਕ ਹੀ ਪਾਇਆ ਜਾਵੇ, ਪਰ ਸਰਕਾਰ ਅ, ਨਾਂ ਦੀ ਚੀਜ਼ ਹੀ ਹੈ ਨਹੀਂ ਜੀ ਕੋਈ। ਇਕੱਲੇ ਅਫਸਰ ਨੇ ਆ ਕੇ ਪੱਟਣਾ ਸ਼ੁਰੂ ਕਰਤਾ। ਚਲੋ ਸਾਨੂੰ ਪਤਾ ਲੱਗਿਆ, ਅਸੀਂ ਪਾਸ ਕਰਵਾਇਆ ਸੀ, ਉਦਘਾਟਨ ਉਦਘਾਟਨ ਵੀ ਕੀਤਾ। ਹੁਣ ਜਦੋਂ ਗੱਲ ਨਿਕਲ ਕੇ ਸਾਹਮਣੇ ਆਈ ਹੈ ਵੀ ਜਿਹੜਾ ਸਿਰਫ ਜਿਹੜਾ ਸੀਵਰੇਜ ਪਾ ਰਹੇ ਆ, ਪੁਲੀ ਤੱਕ ਹੀ ਪਾ ਰਹੇ ਆ। ਇਹ ਅਸਲ 'ਚ ਨਾ ਸਰਕਾਰ ਨੰਗ ਹੋ ਚੁੱਕੀ ਹੈ ਜੀ, ਮੈਂ ਰੂੜ ਸ਼ਬਦ ਵਰਤਦਾ ਇਸ ਕੰਮ ਬਾਰੇ। ਪੈਸਾ ਸਰਕਾਰ ਕੋਲੇ ਹੈ ਨਹੀਂ, ਜਿਹੜੇ ਕੰਮਾਂ ਵਾਸਤੇ ਪੈਸਾ ਰਾਖਵਾਂ ਰੱਖਿਆ ਹੁੰਦਾ, ਉਹ ਉਹ ਪੈਸਾ ਹੋਰ ਚੱਕ ਕੇ ਵਰਤ ਕੇ ਕਿਸੇ ਥਾਂ ਵਰਤ ਲੈਂਦੇ ਆ। ਤਾਂ ਸਾਡੀ ਸਾਰੇ ਇਲਾਕੇ ਨਾਲ ਹੀ ਮੇਰੀ ਵੀ ਇਹੀ ਮੰਗ ਆ ਵੀ ਸੀਵਰੇਜ ਜਿੱਥੋਂ ਤੱਕ ਅਸਲ ਵਿੱਚ ਤਾਂ ਇਹਨੂੰ ਚੌਂਕ ਤੱਕ ਹੀ ਲਿਜਾਇਆ ਜਾਵੇ ਜੀ, ਇਹੀ ਮੰਗ ਹੈ ਸਾਡੀ।
ਜਿਵੇਂ ਤੁਸੀਂ ਕਹਿੰਦੇ ਹੋ ਕਰਜ਼ਾਈ ਹੋ ਚੁੱਕੀ ਹੈ ਇਹ ਸਰਕਾਰ, ਪਰ ਇਹ ਤਾਂ ਕਹਿੰਦੇ ਸੀਗੇ ਅਸੀਂ ਜਿਹੜਾ ਕਰਜ਼ਾ ਪਹਿਲਾਂ ਵਾਲਾ ਲਾਹ ਦਾਂਗੇ, ਤੇ ਹੁਣ ਇਹਨਾਂ ਨੇ ਹੋਰ ਵੀ ਕਰਜ਼ਾ ਚੱਕ ਲਿਆ।
ਹੂੰ ਹੂੰ ਜੀ। ਸਰ, ਉਹ ਤੁਸੀਂ ਦੇਖਦੇ ਹੀ ਰਹਿੰਦੇ ਹੋ, ਇੱਕ ਲੱਖ ਕਰੋੜ ਦਾ ਜਦੋਂ ਦੀ ਸਰਕਾਰ ਬਣੀ, ਇਹਨਾਂ ਨੇ ਨਵਾਂ ਕਰਜ਼ਾ ਲਿਆ। ਕਰਜ਼ਾ ਲੋਕ ਜੇ ਕਰਜ਼ਾ ਲੈ ਵੀ ਲੈਣ, ਪਹਿਲਾਂ ਸਰਕਾਰਾਂ ਕਿਹੜਾ ਲੈਂਦੀਆਂ ਨਹੀਂ, ਪਰ ਲੋਕਾਂ ਦੇ ਕੰਮਾਂ ਤੇ ਤਾਂ ਲਾਉਣ ਜੀ। ਕੰਮ ਕਿਤੇ ਤੁਸੀਂ ਗਰਾਊਂਡ ਤੇ ਦੇਖੋ, ਦਿਖਦੇ ਨਹੀਂਗੇ। ਸਾਰਾ ਵਾਰਡ ਆ ਜਿਹੜਾ, ਸਾਰੇ ਲੈਣੋਂ ਪਾਰ ਦੇ ਵਾਰਡ ਆ, ਸਾਰੇ ਓਵਰਫਲੋ ਹੋ ਰਹੇ ਆ, ਪਾਣੀ ਬੈਕ ਮਾਰ ਰਿਹਾ ਜੀ। ਅੱਜ ਚਾਰ ਦਿਨ ਹੋ ਗਏ ਐਕਸ਼ਨ ਸਾਹਿਬ ਨਾਲ ਬੋ- ਅਹ ਲੜਾਈ ਕਰਦਿਆਂ ਨੂੰ, ਐਕਸ਼ਨ ਸਾਹਿਬ ਗਿੱਦੜਬਾਹੇ ਇਲੈਕਸ਼ਨਾਂ 'ਚ ਫਿਰਦੇ ਆ ਜੀ, ਤੇ ਲੋਕਾਂ ਨੂੰ ਉਹਨਾਂ ਦੇ ਹਾਲ ਤੇ ਛੱਡ ਦਿੱਤਾ ਗਿਆ ਜੀ। ਐਮਐਲਏ ਸਾਹਿਬ ਦਾ ਹਾਲ ਇਹ ਹੈ ਜੀ, ਬਸ ਪਾਠਾਂ ਭੋਗਾਂ ਵਾਲੇ ਰਹਿ ਗਏ ਉਹ। ਕੰਮਾਂ ਤੇ ਕਦੇ ਵੀ ਅਸੀਂ ਅਹ, ਲੈਣੋਂ ਪਾਰ ਅਸੀਂ ਕੰਮਾਂ ਤੇ ਨਹੀਂ ਦੇਖੇ ਉਹਨਾਂ ਨੂੰ ਕਦੇ ਵੀ, ਲੋਕਾਂ ਤੋਂ ਤਜਵੀਜ਼ਾਂ ਲੈਂਦਿਆਂ ਨੂੰ, ਸਲਾਹਾਂ ਕਰਦਿਆਂ ਨੂੰ ਵੀ ਤੁਹਾਨੂੰ ਕੀ ਲੋੜ ਹੈ।
ਹੁਣ ਤੁਸੀਂ ਮੁਹੱਲੇ ਦੇ ਮੋਹਤਬਰ ਹੋਵੋਗੇ, ਕੌਂਸਲਰ ਹੋਵੋਗੇ, ਤੇ ਤੁਹਾਡੇ ਵੱਲੋਂ ਉਸ ਤੇ ਕੀ ਐਕਸ਼ਨ ਲਿਆ ਜਾਊਗਾ?
ਜੀ ਜੀ। ਸਰ, ਅਸੀਂ ਦੇਖੋ ਪਿਛਲੀ ਹਾਊਸ ਦੀ ਮੀਟਿੰਗ 'ਚ ਜਦੋਂ ਤੁਹਾਨੂੰ ਬਾਹਰ ਕਰਾਇਆ ਗਿਆ ਸੀ, ਕਿੰਨਾ ਰੌਲਾ ਪਿਆ ਸੀ ਉਹਨਾਂ ਗੱਲਾਂ ਤੇ। ਅਸੀਂ ਐਕਸ਼ਨ ਸਾਹਿਬ ਨਾਲ ਵੀ ਦੇਖੋ ਅ, ਬਹੁਤ ਉੱਥੇ ਜਦਾ ਜਦਾਈ ਹੋਈ ਵੀ ਜਿਹੜਾ ਹੈਗਾ ਸਾਡੇ ਸੀਵਰੇਜ ਦਾ ਹੱਲ ਕਰੋ ਕੋਈ, ਜਿਹੜੇ ਓਵਰਫਲੋ ਹੋ ਰਹੇ ਆ ਤੇ ਜਿਹੜੇ ਕੰਮ ਸਾਡੇ ਰੋਕੇ ਹੋਏ ਆ, ਇਹ ਪਿਛਲੇ ਇੱਕ ਸਾਲ ਤੋਂ ਇੱਕ ਕਰੋੜ ਦੇ ਕੰਮ ਰੋਕੇ ਹੋਏ ਆ ਜੀ। ਅਸੀਂ ਆਖਿਆ ਵੀ ਭਗਵੰਤ ਮਾਨ ਤੋਂ ਉਦਘਾਟਨ ਕਰਾ ਲਓ, ਪਰ ਸਾਡੇ ਕੰਮ ਤਾਂ ਨਾ ਰੋਕੋ। ਅ, ਉਹ ਸਾਡੇ ਕੰਮ ਰੋਕੇ ਪਏ ਆ ਜੀ, ਉਹਨਾਂ ਦੀ ਬਦੌਲਤ ਆ ਜਿਹੜੇ ਅੱਜ ਆ ਹਾਲਾਤ ਹੋਏ ਪਏ
ਪੂਰੇ ਸ਼ਹਿਰ 'ਚ ਜਿਹੜੇ ਸੀਵਰੇਜ ਬੰਦ ਪਏ, ਲਗਾਤਾਰ ਨਗਰ ਨਿਗਮ ਦੇ ਬਾਹਰ ਵੀ ਪਿਛਲੇ ਦਿਨਾਂ 'ਚ ਪ੍ਰਦਰਸ਼ਨ ਹੁੰਦੇ ਰਹੇ ਆ।
ਜੀ। ਜੀ ਜੀ।
ਸਰਕਾਰ ਵੱਲੋਂ ਕਿਹਾ ਸੀ ਕਿਤੇ ਵੀ ਜਿਹੜਾ ਰੋਸ ਪ੍ਰਦਰਸ਼ਨ ਨਹੀਂ ਹੋਊਗਾ, ਉਹਨਾਂ ਦੇ ਸਾਰੇ ਕੰਮ ਕੀਤੇ ਜਾਣਗੇ ਵੋਟਾਂ ਤੋਂ ਪਹਿਲਾਂ।
ਹੂੰ ਸਰ, ਹੁਣ ਤੁਸੀਂ ਆਪ ਹੀ ਦੇਖ ਲਓ, ਸਰਕਾਰੀ ਨੁਮਾਇੰਦਾ ਜਾਂ ਸਰਕਾਰੀ ਚੁਣੇ ਹੋਏ ਵਿਧਾਇਕ ਆ, ਉਹ ਵੀ ਹੈ ਨਹੀਂ, ਨਦਾਰਦ ਨੇ। ਤਾਂ ਅ, ਉਹਨਾਂ ਨੂੰ ਤਾਂ ਮੈਨੂੰ ਲੱਗਦਾ ਵੀ ਲੋਕਾਂ ਦੇ ਮਸਲਿਆਂ ਦਾ ਨਹੀਂ ਪਤਾ ਵੀ ਉਹਨਾਂ ਦੇ ਦੁੱਖ ਤਕਲੀਫਾਂ ਕੀ ਨੇ।
ਹੁਣ ਜਿਵੇਂ ਅਧਿਕਾਰੀਆਂ ਵੱਲੋਂ ਵੀ ਜਿਹੜੇ ਕੋਈ ਕੌਂਸਲਰ ਹੈ ਜਾਂ ਮੇਅਰ ਹੈ, ਉਹਨਾਂ ਦੀ ਵੀ ਨਹੀਂ ਸੁਣਵਾਈ ਹੁੰਦੀ।
ਸਾ ਹਾਂ ਜੀ, ਕੋਈ ਸੁਣਵਾਈ ਨਹੀਂ ਸਰ, ਅੱਜ ਚਾਰ ਦਿਨ ਹੋ ਗਏ ਮੈਨੂੰ। ਤੁਸੀਂ ਮੇਰੀ ਅਹ, ਜਿਹੜੀ ਉਹ ਦੇਖ ਲਓ ਫੋਨ ਦੀ ਡਿਟੇਲ, ਮੈਨੂੰ ਲੱਗਦਾ ਮੈਂ ਸੌ ਫੋਨ ਤਾਂ ਕਰਤਾ ਹੁਣ ਐਕਸੀਅਨ ਸਾਹਿਬ ਨੂੰ ਜੀ, ਐਸਡੀਓ ਸਾਹਿਬ ਨੂੰ। ਮੋਟਰਾਂ ਚਾਰ ਦਿਨਾਂ ਦੀਆਂ ਖਰਾਬ ਪਈਆਂ, ਤੁਸੀਂ ਹੁਣ ਜਾਓਗੇ ਬਚਨ ਕਲੋਨੀ ਸਾਰੀ ਡੁੱਬੀ ਪਈ ਹੈ ਜੀ।